ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ ਚੈਨਲ ਤੇ sarb dairy farm ਤੇ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਦੋ ਪਸ਼ੂਆਂ ਦੀ ਵੀਡੀਓ ਲੈ ਕੇ ਆਏ ਜੇ। ਪਹਿਲੇ ਨੰਬਰ ਤੇ ਜੋ ਤੁਸੀਂ ਝੋਟੀ ਦੇਖ ਰਹੇ ਜੇ, ਬੂਰੀ ਝੋਟੀ ਜੇ, 16-17 ਕਿਲੋ ਦੁੱਧ ਵਾਲੀ ਜੇ, ਬਹੁਤ ਹੀ ਵਧੀਆ ਕੁਆਲਿਟੀ ਵਾਲੀ ਨਸਲ ਵਾਲੀ ਝੋਟੀ ਜੇ। ਲਓ ਜੀ, ਦੇਖ ਸਕਦੇ ਜੇ। ਤੇ ਦੂਸਰੇ ਨੰਬਰ ਜੋ ਤੁਸੀਂ ਵਹਿੜ ਦੇਖ ਰਹੇ ਜੇ, ਇਹ ਬਿਲਕੁਲ ਤਾਜ਼ੀ ਸੂਈ ਜੇ, 15-16 ਕਿਲੋ ਦੁੱਧ ਵਾਲੀ ਜੇ। ਲਓ ਜੀ, ਦੇਖ ਸਕਦੇ ਜੇ, ਬਹੁਤ ਹੀ ਥਣ ਭਾਂਡੇ ਦੀ ਵਹਿੜ ਜੇ। ਪੂਰੀ ਜਾਣਕਾਰੀ ਇਹਨਾਂ ਪਸ਼ੂਆਂ ਬਾਰੇ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ ਜੀ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਵੀਡੀਓ ਦੇਖਣ ਤੋਂ ਪਹਿਲਾਂ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਜੀ। ਲਓ ਜੀ, ਪਹਿਲੇ ਨੰਬਰ ਜੋ ਤੁਸੀਂ ਝੋਟੀ ਦੇਖ ਰਹੇ ਜੇ, ਬੂਰੀ ਝੋਟੀ ਜੇ, ਗੱਭਣ ਝੋਟੀ ਜੇ, ਸਿੰਗ ਬਿਲਕੁਲ ਛੋਟੇ ਲੱਗੇ, ਦੇਖ ਸਕਦੇ ਜੇ। ਬਹੁਤ ਵਧੀਆ ਫੇਸ ਕੁਆਲਿਟੀ ਜੇ। ਲਓ ਜੀ, ਤੁਹਾਨੂੰ ਥਣ ਵੀ ਚੈੱਕ ਕਰਾਈਏ ਨੇੜੇ ਤੋਂ ਜੀ। ਬਹੁਤ ਵਧੀਆ ਥਣ ਭਾਂਡੇ ਦੀ ਝੋਟੀ ਜੇ। ਲਓ, ਤੁਹਾਨੂੰ ਚੱਡਾ ਪਿੱਛੇ ਤੋਂ ਚੈੱਕ ਕਰਾਈਏ ਜੀ। ਬਹੁਤ ਹੀ ਸਪੈਸ਼ਲ ਝੋਟੀ ਜੇ, ਸ਼ੌਕੀਨ ਵੀਰਾਂ ਵਾਸਤੇ ਝੋਟੀ ਜੇ, ਦੇਖ ਸਕਦੇ ਜੇ। ਬਹੁਤ ਵਧੀਆ ਚੱਡੇ ਤਿਆਰੀ ਕੀਤੀ ਜੇ ਝੋਟੀ ਨੇ। ਹਾਲੇ ਜੋ ਸੂਣ ਦੇ ਵਿੱਚ ਸਮਾਂ ਜੇ, ਉਹ 1 ਤੋਂ 2 ਦਿਨ ਬਾਕੀ ਰਹਿੰਦਾ ਜੇ। ਚੰਗੇ ਰਿਕਾਰਡ ਵਾਲੀ ਝੋਟੀ ਜੇ। ਦੂਸਰੇ ਸੂਏ ਇਸ ਝੋਟੀ ਨੇ ਸੂਣਾ ਜੇ। ਬਹੁਤ ਹੀ ਵਧੀਆ ਨਸਲ ਵਾਲੀ ਝੋਟੀ ਜੇ, ਦੇਖ ਸਕਦੇ ਜੇ। ਬਿਲਕੁਲ ਛੋਟੇ ਸਿੰਗ ਲੱਗੇ ਜੇ। ਲਓ, ਤੁਹਾਨੂੰ ਸਿੰਗ ਫਿਰ ਤੋਂ ਚੈੱਕ ਕਰਾਈਏ ਨੇੜੇ ਤੋਂ ਜੀ। ਬਹੁਤ ਵਧੀਆ ਫੇਸ ਕੁਆਲਿਟੀ ਜੇ। ਲਓ, ਪੂਰੀ ਨਸਲ ਕੁਆਲਿਟੀ ਵਾਲੀ ਝੋਟੀ ਜੇ ਤੇ ਪੂਰੀ ਸੰਭੀ ਪਲੀ ਰਾਜੀ ਝੋਟੀ ਜੇ, ਦੇਖ ਸਕਦੇ ਜੇ। ਉੱਪਰ ਵੀ ਤੁਹਾਨੂੰ ਚੈੱਕ ਕਰਾਈਏ ਜੀ। ਲਓ, ਪੂਰੀ ਸੰਭੀ ਪਲੀ ਤੇ ਰਾਜੀ ਝੋਟੀ ਜੇ। ਲਓ, ਚੱਡਾ ਤੁਸੀਂ ਫਿਰ ਤੋਂ ਦੇਖ ਸਕਦੇ ਪਿੱਛੇ ਤੋਂ ਜੀ। ਲਓ ਜੀ, ਤੁਹਾਨੂੰ ਝੋਟੀ ਚਲਾ ਕੇ ਵਿਖਾਉਂਦੇ ਆ ਜੀ, ਦੇਖ ਸਕਦੇ ਜੇ। ਲਓ ਜੀ, ਚੱਡਾ ਲੈ ਕੇ ਝੋਟੀ ਕੋਲੋਂ ਤੁਰਿਆ ਨਹੀਂ ਜਾਂਦਾ, ਚੰਗੇ ਮਿਲਕ ਰਿਕਾਰਡ ਵਾਲੀ ਝੋਟੀ ਜੇ। ਲਓ ਜੀ, ਦੇਖ ਸਕਦੇ ਜੇ, ਪੂਰੀ ਸੰਭੀ ਪਲੀ ਤੇ ਰਾਜੀ ਝੋਟੀ ਜੇ। ਲਓ ਜੀ, ਲਓ ਜੀ, ਦੇਖ ਸਕਦੇ ਜੀ। ਲੈ ਆਓ, ਘੁਮਾ ਲਿਓ। ਲਓ, ਬਹੁਤ ਹੀ ਵਧੀਆ ਸਿੰਗ ਦੀ ਕੁਆਲਿਟੀ ਜੇ, ਬਿਲਕੁਲ ਛੋਟੇ ਸਿੰਗ ਲੱਗੇ ਜੇ, ਦੇਖ ਸਕਦੇ ਜੇ। ਲਓ ਜੀ। ਲਓ, ਪੂਰੀ ਸੰਭੀ ਪਲੀ ਤੇ ਰਾਜੀ ਝੋਟੀ ਜੇ, ਪੂਰੀ ਚਮਕ ਵਾਲੀ। ਲੈ ਜਾਓ, ਲੈ ਜਾਓ। ਲਓ ਜੀ, ਦੇਖ ਸਕਦੇ ਜੇ।
ਲਓ ਜੀ, ਦੇਖ ਸਕਦੇ ਜੀ, ਰੇਟ ਹੈ ਜੋ ਇਸ ਝੋਟੀ ਦਾ ਉਹ ਬਿਲਕੁਲ ਜਾਇਜ਼ ਰੱਖਿਆ ਗਿਆ ਜੀ। ਕੋਈ ਡੇਢ ਨਹੀਂ, ਕੋਈ 1.40 ਨਹੀਂ, ਇਹ ਸਿਰਫ ਤੁਹਾਨੂੰ 1,20,000 ਰੁਪਏ ਦੇ ਵਿੱਚ ਝੋਟੀ ਮਿਲੂਗੀ ਜੀ। ਝੋਟੀ ਬਹੁਤ ਵਧੀਆ ਕੁਆਲਿਟੀ ਵਾਲੀ ਜੇ, ਪੂਰੀ ਨਸਲ ਵਾਲੀ ਜੇ। ਲਓ ਜੀ, ਚੱਡਾ ਤੁਹਾਨੂੰ ਫਿਰ ਤੋਂ ਚੈੱਕ ਕਰਾ ਦਈਏ ਪਿੱਛੇ ਝੋਟੀ ਦਾ ਜੀ। ਦੇਖ ਸਕਦੇ ਜੀ, ਥੱਬੇ ਲਾਈ ਫਿਰਦੀ ਹੈ ਚੱਡੇ ਵਾਲੇ। ਲਓ ਜੀ, ਦੇਖ ਸਕਦੇ ਜੀ, ਦੁੱਧ ਦੇ ਬੜੇ ਅਰਮਾਨ ਨਾਲ 16-17 ਲੀਟਰ ਚਵਾ ਦੇਗੀ ਜੀ। ਲਓ ਜੀ, ਬਹੁਤ ਵਧੀਆ ਥਣ ਭਾਂਡੇ ਦੀ ਝੋਟੀ ਜੇ, ਦੇਖ ਸਕਦੇ ਜੀ। ਲਓ ਜੀ। ਦੂਸਰੇ ਨੰਬਰ ਤੇ ਤਾਜ਼ੀ ਸੂਈ ਵੈੜ ਜੇ। ਲਓ ਜੀ, ਦੇਖ ਸਕਦੇ ਜੀ, 15-16 ਕਿਲੋ ਵਾਲੀ ਵੈੜ ਜੇ। ਲਓ, ਚੱਡਾ ਵੀ ਦੇਖ ਸਕਦੇ ਪਿੱਛੇ ਤੋਂ ਜੀ। ਹੁਣ ਮੌਕੇ ਤੇ 11-12 ਲੀਟਰ ਬੌਲਾ ਤਿਆਰ ਜੀ ਇਸ ਵੈੜ ਦੇ ਕੋਲ। ਦੂਸਰਾ ਸੂਆ ਵੈੜ ਸੂਈ ਜੇ। ਲਓ ਜੀ, ਬੱਚਾ ਵੀ ਦੇਖ ਸਕਦੇ ਪਿੱਛੇ ਵੱਛੀ ਜੇ, ਬਹੁਤ ਵਧੀਆ ਨਸਲ ਵਾਲੀ ਜਰਸੀ ਨਸਲ ਦੀ ਵੱਛੀ ਜੇ। ਲਓ ਜੀ, ਦੇਖ ਸਕਦੇ ਜੀ। ਲਓ ਜੀ, ਵੈੜ ਦੀ ਫੇਸ ਕੁਆਲਿਟੀ ਦੇਖ ਸਕਦੇ, ਬਹੁਤ ਵਧੀਆ ਫੇਸ ਕੁਆਲਿਟੀ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਥਣ ਨੇੜੇ ਚੈੱਕ ਕਰ ਸਕਦੇ ਜੀ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ। ਲਓ, ਚੱਡਾ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਦੁੱਧ ਦੇ ਬੜੇ ਅਰਮਾਨ ਨਾਲ 15-16 ਲੀਟਰ ਚਵਾਈ ਜਾਏਗੀ ਜੀ। ਲਓ, ਦੇਖ ਸਕਦੇ ਜੀ, ਹੁਣ ਮੌਕੇ ਤੇ 11-12 ਲੀਟਰ ਬੌਲਾ ਤਿਆਰ ਜੀ ਇਸ ਵੈੜ ਦੇ ਕੋਲ। ਲਓ ਜੀ, ਲਓ ਜੀ, ਤੁਹਾਨੂੰ ਚਲਾ ਕੇ ਵਿਖਾਉਂਦੇ ਹਾਂ ਜੀ ਵੈੜ। ਲਓ ਜੀ, ਦੇਖ ਸਕਦੇ ਜੀ, ਪੂਰੀ ਸੰਭੀ ਪਲੀ ਤੇ ਰਾਜੀ ਵੈੜ ਜੇ। ਬਾਕੀ ਗਰਮੀ ਤੁਹਾਨੂੰ ਪਤਾ ਇਹ ਵੈੜਾਂ ਬਹੁਤ ਘੱਟ ਮਨਾਉਂਦੀਆਂ ਜੇ, ਅੱਗੇ ਗਰਮੀ ਦਾ ਮੌਸਮ ਆ ਰਿਹਾ ਜੇ। ਲਓ, ਚੱਡਾ ਦੇਖ ਸਕਦੇ ਜੇ, ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਦੇਖ ਸਕਦੇ ਜੀ। ਲਓ, ਲੈ ਘੁਮਾ ਲਿਓ। ਲਓ, ਦੂਸਰਾ ਸੂਆ ਵੈੜ ਸੂਈ ਜੇ, 11-12 ਲੀਟਰ ਬੌਲਾ ਤਿਆਰ ਜੇ ਇਸ ਵੈੜ ਦੇ ਕੋਲ। ਲਓ, ਦੇਖ ਸਕਦੇ ਜੀ। ਬੰਦ ਹੋ ਲੈ ਉੱਤੇ। ਲਓ ਜੀ, ਦੇਖ ਸਕਦੇ ਜੀ, ਬਹੁਤ ਹੀ ਵਧੀਆ ਥਣ ਭਾਂਡੇ ਦੀ ਵੈੜ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੇ ਵੀ ਇਹ ਵੈੜ ਪਸੰਦ ਆਉਂਦੀ ਹੈ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਹੁਣ ਮੌਕੇ ਤੇ 11-12 ਲੀਟਰ ਬੌਲਾ ਤਿਆਰ ਹੋਏਗਾ ਜੀ ਇਸ ਵੈੜ ਦੇ ਕੋਲ। ਦੁੱਧ ਦੇ ਬੜੇ ਅਰਮਾਨ ਨਾਲ 15-16 ਲੀਟਰ ਚੁਆਈ ਜਾਏਗੀ ਜੀ। ਰੇਟ ਹੈ ਜੋ ਇਸ ਵੈੜ ਦਾ ਉਹ ਬਿਲਕੁਲ ਜਾਇਜ਼ ਰੱਖਿਆ ਗਿਆ ਜੀ। ਇਹ ਤੁਹਾਨੂੰ 41,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ।
ਰੇਟ ਵੀਰ ਜੀ ਫਿਕਸ ਜੇ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ, ਚੱਡਾ ਤੁਹਾਨੂੰ ਫਿਰ ਤੋਂ ਚੈੱਕ ਕਰਾ ਦਈਏ ਵੈੜ ਦਾ ਪਿੱਛੇ ਤੋਂ ਜੀ। ਬਹੁਤ ਵਧੀਆ ਥਣ ਭਾਂਡੇ ਦੀ ਵੈੜ ਜੇ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ। ਲਓ ਜੀ, ਦੇਖ ਸਕਦੇ ਜੇ। ਪਿੱਛੇ ਬੱਚਾ ਹੈ ਜੋ ਵੱਛੀ ਜੇ, ਬਹੁਤ ਵਧੀਆ ਜਰਸੀ ਨਸਲ ਦੀ। ਲਓ ਜੀ। ਬਾਕੀ ਤੁਹਾਨੂੰ ਝੋਟੀ ਫਿਰ ਤੋਂ ਚੈੱਕ ਕਰਾ ਦਈਏ ਜੀ। ਬਹੁਤ ਵਧੀਆ ਛੋਟੇ ਸਿੰਗ ਲੱਗੇ ਜੀ, ਦੇਖ ਸਕਦੇ ਜੀ। ਬਹੁਤ ਵਧੀਆ ਫੇਸ ਕੁਆਲਿਟੀ ਜੀ, ਚੰਗੇ ਰਿਕਾਰਡ ਵਾਲੀ ਝੋਟੀ ਜੇ, ਬਹੁਤ ਵਧੀਆ ਥਣ ਭਾਂਡੇ ਦੀ ਝੋਟੀ ਜੇ। ਲਓ ਜੀ, ਦੇਖ ਸਕਦੇ ਜੀ। ਚੱਡਾ ਫਿਰ ਤੋਂ ਚੈੱਕ ਕਰਾ ਦਈਏ ਝੋਟੀ ਦਾ ਪਿੱਛੇ ਤੋਂ ਜੀ। ਲਓ ਜੀ, ਦੇਖ ਸਕਦੇ ਜੀ। ਲਓ। ਬਾਕੀ ਜੇਕਰ ਕਿਸੇ ਵੀਰ ਨੂੰ ਵੀ ਦੋਨਾਂ ਪਸ਼ੂਆਂ ਵਿੱਚੋਂ ਕੋਈ ਪਸ਼ੂ ਵੀ ਪਸੰਦ ਆਉਂਦਾ ਜੇ, ਤੁਸੀਂ ਇੱਥੇ ਆਓ, ਆਪਣੀ ਪੂਰੀ ਤਸੱਲੀ ਕਰਕੇ, ਪਾਸ ਕਰਕੇ ਫੇਰ ਲੈ ਕੇ ਜਾਓ ਜੀ। ਲਓ ਜੀ, ਦੇਖ ਸਕਦੇ ਜੇ। ਲਓ ਜੀ। ਪਸ਼ੂ ਦੋਨੋਂ ਹੀ ਬਹੁਤ ਵਧੀਆ ਜੇ। ਝੋਟੀ ਵੀ ਕਾਫੀ ਕੁਆਲਿਟੀ ਵਾਲੀ ਜੇ ਤੇ ਵੈੜ ਵੀ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ। ਐਡਰੈਸ ਵੀਰ ਜੀ ਨੋਟ ਕਰ ਲਓ ਜੀ, ਪਿੰਡ ਗੱਗੜ ਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਜੇ 9815580262। ਜੇਕਰ ਕਿਸੇ ਵੀਰ ਦੇ ਵੀ ਕੋਈ ਪਸ਼ੂ ਵੀ ਪਸੰਦ ਆਉਂਦਾ ਜੇ, ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਇਹ ਪਸ਼ੂ ਖਰੀਦ ਸਕਦੇ ਜੇ। ਜੇਕਰ ਕਿਸੇ ਵੀਰ ਨੇ ਆਨਲਾਈਨ ਖਰੀਦਣੇ ਜੇ, ਉਹ ਵੀ ਆਪਣੀ ਪੂਰੀ ਗਰੰਟੀ ਹੋਏਗੀ ਜੀ। ਉਹ ਵੀ ਤੁਸੀਂ ਆਪਣੇ ਕੋਲ ਫੋਨ ਕਾਲ ਕਰਕੇ ਤੇ ਇਹ ਪਸ਼ੂ ਖਰੀਦ ਸਕਦੇ ਜੇ। ਲਓ ਜੀ, ਪੂਰੀ ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ sarb dairy farm ਤੇ, ਉਹ ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਵੀ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੇ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।